ਨੇ ਇਹ ਕੁਇਨ ਨਹੀਂ ਗਾ ਕੋਈ ਨਹੀਂ ਆ ਭਾਈ ਬਿਆੰਦ ਨੂੰ ਮੈਂ ਚਿੱਕਾ ਮਾਰ ਕੇ ਫੂਲਾ ਅੰਕਲ ਸਾਡੇ ਨਾਲ ਦੇ ਘਰ ਦੇ ਨਾਲ ਹਾਲ ਬਣ ਰਿਆ ਸੀ ਕੁਸ ਟਾਈਮ ਪਹਿਲਾਂ ਉਹਨਾਂ ਨੇ ਸਾਡਾ ਬੋਰ ਖਰਾਬ ਕਰਤਾ ਅਸੀਂ ਦਾਮ ਹੀ ਨਹੀਂ ਪਰਵਾਹ ਮੰਨੀਆਂ ਸੀ ਕੋਈ ਪੈਸਾ ਨਹੀਂ ਲਿਆ ਉਹਨਾਂ ਤੋਂ ਜਿਹੜੇ ਉਹਦੇ ਨਾਲ ਬੰਦੇ ਲੱਗੇ ਹੋਏ ਸੀ ਸਾਡੀ ਮੇਰਾ ਸੱਸ ਨਹੀਂ ਸਹੁਰਾ ਨਹੀਂ ਉਹ ਉੱਚੀ ਉੱਚੀ ਨਾ ਚਿੱਕਾ ਮਾਰਦੇ ਸੀ ਤੇ ਫੋਨ ਤੇ ਗੰਦੇ ਗਾਣੇ ਲਾਉਂਦੇ ਸੀ ਮੈਂ ਘਰ ਵਿੱਚ ਕੱਲੀ ਆ ਤੇ ਉਹਨੂੰ ਇਹ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਉਹ ਉੱਚੀ ਉੱਚੀ ਲੜ ਕੇ ਮਾਰਦੇ ਸੀ ਫਿਰ ਉਹ ਕੰਧ ਤੇ ਚੜਿਆ ਕਹਿੰਦਾ ਤੁਸੀਂ ਹਟ ਜਾ ਇਹ ਵੀ ਗੱਲ ਕਹਿ ਕੇ ਗਿਆ ਕਹਿੰਦਾ ਮੈਂ ਤੁਹਾਡੇ ਦੁੱਖੋ ਮਾਰਨ ਲੱਗਾ ਉੱਥੇ ਇੱਕ ਗੋਗਾ ਸਾਹਿਬ ਸੀ ਉਹਨੋਂ ਨੇ ਕਿਹਾ ਕਹਿੰਦਾ ਮੈਂ ਤੇਰੇ ਦੁੱਖੋ ਮਾਰਨ ਲੱਗਾ ਇਹ ਗੱਲ ਕਈ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬੱਚਿਆ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ 'ਚ ਕਰਾ ਦੀ ਇਹ ਇਸ ਤੋਂ ਹੁਣ ਕਿੰਨੇ ਟਾਈਮ ਬਾਅਦ ਪਤਾ ਲੱਗਾ ਕਿ ਇਹਨਾਂ ਨੇ ਇਹ ਕਾਰਾ ਕਰ ਮੈਨੂੰ ਜਦੋਂ ਉਹਨੇ ਕਾਰਾ ਕਰਤਾ ਐ ਮੂੰਹ ਚੋ ਚੱਗ ਸਿੱਟੀ ਜਦੋਂ ਚੱਗ ਸਿੱਟੀ ਮੈਂ ਚੀਕਾਂ ਮਾਰੀਆਂ ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਚੀਕਾਂ ਮਾਰੀਆਂ ਮੈਂ ਕਹ ਬਚਾ ਲੋ ਬਚਾ ਲੋ ਛੇਤੀ ਗੱਡੀ ਲੈ ਆਓ ਸਾਨੂੰ ਆਪਦੀ ਗੱਡੀ ਦੀ ਚਾਬੀ ਨਹੀਂ ਲੱਭੀ ਬਾਅਦ ਚ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ ਹਾਂ ਹਾਂ ਮੇਰਾ ਘਰ ਬਰਵਾਦ ਹੀ ਹੋ ਗਿਆ ਮੇਰਾ ਅੱਜ ਕੋਈ ਨਹੀਂ ਆ ਮੈਂ ਕੱਲੀ ਕਿਹਦੇ ਆਸਰੇ ਦਿਨ ਕੱਟੂੰਗੀ ਹਾਏ ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲ ਕਰੇ ਨਾ ਮਾਰ ਹਾਏ ਵੇ ਤੂੰ ਤਾਂ ਜੇਲ੍ਹ ਤੋ ਆਜੂਗਾ ਤੇ ਮੇਰਾ ਘਰ ਨਹੀਂ ਬਚਿਆ ਮੇਰਾ ਘਰ ਬਰਬਾਦ ਹੋ ਗਿਆ ਕਿੱਥੇ ਦੇਂਦੀ ਸੀਗੀ ਵੀ ਆਊਗਾ ਆਊਗਾ ਨਾ ਬਾਹਰ ਲਜਾਗਦੀ ਸੀ ਤੇ ਹੁਣ ਉੱਥੇ ਕੁਝ ਵੀ ਨਹੀਂ ਇਹ ਹਾਲ ਨੇ ਸਾਨੂੰ ਪੱਟ ਲਿਆ ਇਹ ਪੱਟ ਲਿਆ ਮੈਂ ਟ ਕਹਿੰਦੀ ਸੀਗੀ ਤੂੰ ਅੰਦਰ ਕਿਤੇ ਵਿਚਾਰਾ ਘਰੋਂ ਬਾਹਰ ਨਹੀਂ ਸੀ ਮੇਰੇ ਮਾਰਾ ਜਾਨਦਾ ਨਹੀਂ ਸੀਗਾ ਜਾਂਦਾ ਨਹੀਂ ਸੀ ਮੇਰੇ ਮਾਰਾ ਇਹੀ ਗੱਲ ਕਹਿੰਦਾ ਸੀ ਕਹਿੰਦਾ ਨਹੀਂ ਤੂੰ ਕੱਲੀ ਆ ਘਰੇ ਮੈਂ ਕਿਤੇ ਨਹੀਂ ਜਾਣਾ ਕਿਤੇ ਨਹੀਂ ਜਾਣਾ ਘਰੇ ਆਏ ਆਏ ਮੈਨੂੰ ਦੋ ਦਿਨ ਪਹਿਲਾਂ ਦਵਾਈ ਵੀ ਦਵਾਉਂਦਾ ਰਿਹਾ ਮੈਨੂੰ ਦਵਾਈ ਦਵਾ ਕੇ ਲਿਆਇਆ ਕਹਿੰਦਾ ਤੇਰੀ ਢੂਈ ਠੀਕ ਹੋ ਜੂਗੀ ਪਰ ਇਹ ਹਟਦੇ ਨਹੀਂ ਸੀ ਅਸੀਂ ਆਪਦੇ ਤਾਏ ਦੇ ਮੁੰਡੇ ਨੂੰ ਘਰੇ ਵੀ ਬਾਕੇ ਗਏ ਤਾਏ ਦੇ ਮੁੰਡੇ ਨੂੰ ਫੋਨ ਵੀ ਲਾਇਆ ਤਾਏ ਦਾ ਮੁੰਡਾ ਕਹਿੰਦਾ ਮੈਂ ਜੀਰੇ ਆ ਮੈਂ ਆਉਣਾ ਮੈਂ ਆਉਣਾ ਬਸ ਉਹਦੇ ਆਣ ਦੀ ਦੇਰ ਸੀ ਆ ਕੰਮ ਹੋ ਗਿਆ ਮੈਂ ਉੱਥੇ ਉਹਨੂੰ ਫੋਨ ਵੀ ਲਾਇਆ ਚੀਕਾਂ ਮਾਰੀਆਂ ਮੈਂ ਕਿਹਾ ਬਾਈ ਛੇਤੀ ਆ ਜਾ ਬਾਈ ਛੇਤੀ ਆ ਜਾ ਹਾਏ ਕਿੰਨੇ ਬੱਚੇ ਤੁਹਾਡੇ ਇੱਕ ਬੱਚਾ ਕਿੰਨੇ ਚਿਰ ਤੋਂ ਪਰੇਸ਼ਾਨ ਕਰਦੇ ਆਂ ਤੁਸੀਂ ਵੇ ਇਹ ਤਾਂ ਮੇਟ ਪਰਜਾਣਾ ਅੱਜ ਬਾਲਾ ਕੀਤਾ ਦੋ ਦਿਨ ਤਿੰਨ ਦਿਨ ਪਹਿਲਾਂ ਵਾਰਨਿੰਗ ਦਿੰਦਾ ਰਿਹਾ ਵੀ ਤੁਸੀਂ ਹਟਜੋ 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 ਪਹਿਲਾਂ ਤਿੰਨ ਮਹੀਨੇ ਪਹਿਲਾਂ ਬੋਰ ਖਰਾਬ ਕਰਤਾ ਅਸੀਂ ਕਿਹਾ ਚੱਲ ਬਾਬੇ ਦੀ ਜਗ੍ਹਾ ਬੰਦੇ ਕੌਣ ਆ ਉਹ ਬੰਦੇ ਕਮੇਟੀ ਵਾਲੇ ਪ੍ਰਧਾਨ ਹੀ ਆ ਕਿਹੜੀ ਕਾਦੀ ਕਮੇਟੀ ਆ ਉਹਦੀ ਉਹਨਾਂ ਦੀ ਬਾਬਾ ਜੋਦਾ ਰਾਮ ਦੀ ਕੀ ਕੀ ਹੈ ਕੀ ਬਾਬਾ ਜੋਦਾ ਰਾਮ ਦੀ ਕੀ ਕੀ ਕੰਮ ਕੀ ਆ ਉਹਨਾਂ ਦਾ ਉੱਥੇ ਹਾਲ ਬਣਾਉਂਦੇ ਆ ਕਾਹਦਾ ਹਾਂ ਮੇਲੇ ਵਿੱਚ ਸਾਲ ਪਿੱਛੋਂ ਮੇਲਾ ਲੱਗਦਾ ਉੱਥੇ ਕੋਈ ਜਗ੍ਹਾ ਵਗੈਰਾ ਹਾਂ ਸਿਰ ਤੇ ਹੋਰ ਲੋਕਾਂ ਨੇ ਵੀ ਨਹੀਂ ਸਮਝਾਇਆ ਮੈਂ ਇਹਦੀ ਆਵਾਜ਼ ਉੱਚੀ ਚਲਾ ਦਿੰਦੀ ਨਹੀਂ ਸੁਣਦੇ ਨਹੀਂ ਸੀ ਵਿਚਾਰੇ ਦੀ ਕੋਈ ਨਹੀਂ ਸੁਣਦਾ ਸੀ ਸਾਰੇ ਸੱਚੇ ਕਮੇਟੀ ਬਣੀ ਸੀ ਕਹਿੰਦੇ ਸੀ ਇਹ ਤਾਂ ਕਮਲਾ ਲੈ ਐਵੇਂ ਹੀ ਆਏ ਕਹਿ ਦਿੰਦੇ ਸੀ ਉਹਦੀ ਕੋਈ ਗੱਲ ਹੀ ਨਹੀਂ ਸੁਣਦਾ ਸੀਗਾ ਥੋੜਾ ਬਹੁਤ ਮੋੜਾ ਸੁਣਦਾ ਉਹ ਕਹਿੰਦਾ ਸੀ ਹਟ ਜਾ ਸਾਡੇ ਬਾਰਮਗ ਸਾਡੇ ਘਰ ਨੂੰ ਇੱਧਰ ਨੂੰ ਐਡੇ ਐਡੇ ਖੱਪੇ ਮੋਰੇ ਹੀ ਰੱਖੇ ਹੋਇਆ ਸਾਨੂੰ ਬਹੁਤ ਖਰਾਬ ਦੇਖ ਕੇ ਜਾ ਕੇ ਦੇਖ ਸਕਦੇ ਹੋ ਤੁਸੀਂ ਜਾ ਕੇ ਮੌਕਾ ਵੀ ਦੇਖ ਲਓ ਤੇ ਤੇ ਤੁਹਾਡੇ ਥੋੜਾ ਸਾਥ ਐਨੀ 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 ਕੋਈ ਨਹੀਂ ਗਾ ਕੋਈ ਨਹੀਂ ਆ ਭਾਈ ਬਿਆੰਤ ਨੂੰ ਮੈਂ ਚੀਕਾ ਮਾਰ ਕੇ ਫੋਨ ਲਾਇਆ ਮੈਨੂੰ ਫੋਨ ਗਿਆ ਜੀ ਮੈਂ ਜੀਰੇ ਗਿਆ ਸੀ ਚੁੱਲਾ ਲੈ ਕੇ ਇਲੈਕਟ੍ਰੀਸ਼ੀਅਨ ਸੂਤ ਕਰਾਉਣ ਮੈਨੂੰ ਫੋਨ ਆਇਆ ਮੈਨੂੰ ਕਹਿੰਦਾ ਨਾ ਵੀ ਦੂਜਾ ਪਾਸੇ ਹੋ ਕੇ ਗੱਲ ਸੁਣ ਮੈਂ ਕਿਹਾ ਕੀ ਗੱਲ ਆ ਕਹਿੰਦਾ ਵੀ ਮੈਨੂੰ ਨਾ ਕਿ ਡੈੱਕ ਲੱਗਾ ਆ ਕੀ ਬੋਲੀ ਜਾਂਦੇ ਆ ਵੀ ਜੋਹਰਾ RAM ਵਾਲੇ ਨਾਲ ਘਰ ਦੇ ਗਵਾਂਢਾ ਤੇ ਨਾਇ ਨੂੰ ਆਖਿਆ ਕੋਈ ਨਹੀਂ ਮੈਂ ਆ ਜਣਾ ਇੱਥੇ ਅੱਧੇ ਘੰਟੇ ਦਾਤ ਕਰਦਾ ਗੱਲ ਇਹਨਾਂ ਨੇ ਇਹਨਾਂ ਕਹਿ ਕੇ ਤੇ ਉਹਨੇ 15-20 ਮਿੰਟਾਂ ਦੇ ਵਿੱਚ ਉਹ ਦਵਾਈ ਪੀ ਗਿਆ ਆਪਦੀ ਡੈਥ ਕਰ ਗਿਆ ਵੀ ਮੈਨੂੰ ਇਹਨਰੇ ਚੱਲ ਰਿਆ ਸੀ ਵੀ ਗਾਣੇ ਚੱਲ ਰਹੀ ਸੀ ਧਾਰਮਿਕ ਜਗ੍ਹਾ ਤੇ ਉੱਤੇ ਪਰ ਕਿਸੇ ਨੂੰ ਡਾਉਟ ਨਹੀਂ ਆ ਕਿਸੇ ਦੇ ਘਰ ਦੇ ਵਿੱਚ ਬਾ ਗੱਲ ਜਾਵੇ ਜਾਂ ਕੋਈ ਆਵਾਜ਼ ਜਾਵੇ ਘਰ ਘਰ ਰੱਖਣੀ ਚਾਹੀਦੀ ਆ ਇਹ ਕੌਣ ਆ ਵੀ ਇਹ ਗਾਣੇ ਲਾਉਣ ਵਾਲੇ ਇੱਥੇ ਧਾਰਮਿਕ ਸਥਾਨ ਦੇ ਉੱਤੇ ਗਾਣੇ ਕਿੱਥੇ ਚੱਲਦੇ ਵੇ ਚੱਲਦੇ ਪਈ ਜੋਧਾ ਰਾਮ ਵਾਲੀ ਜਗ੍ਹਾ ਤੇ ਹੀ ਇਹ ਉਹ ਉਹ ਜਗ੍ਹਾ ਕਿੱਥੇ ਆ ਉਹ ਜਗ੍ਹਾ ਜੀ ਘਰ ਦੇ ਨਾਲ ਆ ਮੇਰੇ ਚਾਚੇ ਦੇ ਮੁੰਡੇ ਦੀ ਡੈਥ ਹੋਈ ਆ ਅੱਛਾ ਉਹਨਾਂ ਦੇ ਨਾਲ ਆ ਹਾਂ ਉਹ ਕਿਵੇਂ ਅਕਸਰ ਹੀ ਆਏ ਹੁੰਦਾ ਸੀ ਹਾਂ ਉਹ ਮੈਨੂੰ 4-5 ਦਿਨ ਹੋ ਗਏ ਆ ਮੈਂ ਥੋੜਾ ਬਿਜ਼ੀ ਸੀ ਮੈਂ ਕਿਹਾ ਮੈਨੂੰ ਦੱਸ ਕੋਈ ਗੱਲ ਆ ਤਾਂ ਕਹਿੰਦਾ ਮੈਂ ਤੈਨੂੰ ਦੱਸਦਾ ਮੈਂ ਤੜਕੇ ਵੀ ਸਵੇਰ ਵੀ ਗਿਆ ਉਹ ਕਹਿੰਦਾ ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਇਹ ਗੱਲ ਤਾਂ ਦੱਸ ਮੈਨੂੰ ਥੋੜਾ ਕੰਮ ਪੈ ਗਿਆ ਮੈਂ ਜੀਰੇ ਚਲੇ ਗਿਆ ਤੇ ਇਨੇ ਚਿਰ ਨੂੰ ਨੇ ਮੈਨੂੰ ਫੋਨ ਲਾਇਆ ਕਹਿੰਦਾ ਵੀ ਮੈਂ ਕੰਮ ਕਰ ਲਗਾ ਜਾਂ ਮੈਂ ਨਹੀਂ ਕਰ ਰਿਹਾ ਮੈਂ ਉਹ ਆਖਿਆ ਵੀ ਘਰ ਵਾਲੀ ਨਾਲ ਗੱਲ ਕਰਾ ਕੇਰੀ ਮੇਰੀ ਉਹਨੇ ਗੱਲ ਕੀਤੀ ਕਹਿੰਦੀ ਬਾਹਰ ਬੋਲੀ ਜਾਂਦਾ ਤੇ ਕਹਿੰਦਾ ਵੀ ਉਹ ਗਾਣੇ ਲੱਗੇ ਉਹਨਾਂ ਦੇ ਆਏ ਆ ਜੋ ਆ ਤੇ ਮੈਂ ਕਿਹਾ ਵੀ ਕੋਈ ਨਹੀਂ ਮੈਂ ਅੱਧੇ ਘੰਟੇ ਚੰਨਾਂ ਨੇ 15 20 ਮਿੰਟਾਂ ਦੇ ਵਿੱਚ ਫੋਨ ਤੋਂ ਬਾਹਰ ਆਏ ਨੇ ਦਵਾਈ ਪੀ ਗਿਆ ਜੀ ਆਪਦੀ ਡੈਥ ਕਰ ਲਈ ਜੀ ਤੇ ਅੱਗੇ ਵੀ ਕਦੇ ਹੋਇਆ ਐਦਾਂ ਦਾ ਅੱਗੇ ਵੀ ਪਰੇਸ਼ਾਨ ਕਰਦੇ ਸੀ ਜੀ ਉਹ ਜਿਹੜੇ ਨਾ ਕੀ ਉਹਨਾਂ ਨੇ ਜਗ੍ਹਾ ਬਣਾਈ ਹੋਈ ਆ ਆਪਦੀ ਉਹਨਾਂ ਦੇ ਵੱਡੇ ਵੱਡੇ ਦਰਵਾਜ਼ੇ ਰੱਖੇ ਹੋਏ ਆ ਖੁੱਲਾ ਰੱਖਿਆ ਹੋਇਆ ਵੀ ਡੌਟ ਹੀ ਨਹੀਂ ਕਿ ਕਿਸੇ ਦੇ ਘਰ ਨੂੰ ਆਜ ਜਾਵੇ ਜੇ ਕੋਈ ਆਵਾਜ਼ ਹੁੰਦਾ ਗੱਲ ਹੁੰਦਾ ਆਲਦੀ ਗੱਲ ਕਰਦਾ ਤੇ ਉਹ ਘਰੇ ਘਰੇ ਸੁਣਨੀ ਚਾਹੀਦੀ ਆ ਵੀ ਉਹ ਮਤਲਬ ਕਿ ਕਿਸੇ ਲੋਕਾਂ ਨੂੰ ਸੁਣਾਉਣਾ ਨਹੀਂ ਪਹਿਲਾਂ ਵੀ ਕੋਈ ਝਗੜਾ ਹੋਇਆ ਇਸ ਇਸ ਗੱਲ ਨੂੰ ਲੈ ਕੇ ਤੁਹਾਡਾ ਵੀ ਉਹ ਆnde ਉਹ ਆਵਾਜ਼ ਲਾਉਂਦੇ ਸੀ ਉੱਚੀ ਚ ਡੈਕ ਲਾ ਰਹੇ ਸੀ ਉੱਚੀ ਚ ਕਰਕੇ ਅੱਛਾ ਅੱਛਾ ਤੇ ਹੁਣ ਕੀ ਚਾਹੁੰਦੇ ਹੋ ਕੋਈ ਚਾਹੁੰਦੇ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਬੰਦਿਆਂ ਜਿਹੜੇ ਬੰਦਿਆਂ ਨੇ ਗੰਦ ਪਾਇਆ ਹੈ ਕਿੰਨੇ ਸਾਲ ਦੀ ਉਮਰ ਸੀ ਉਹ ਮੁੰਡੇ ਦੀ 35 ਸਾਲ ਦੀ ਲਗਭਗ ਮੇਰਨਤਾਜ ਕੀ ਨਾਮ ਕੀ ਸੀ ਉਹ ਗੁਰਦੀਪ ਸਿੰਘ ਵਿਆਹਿਆ ਸੀ ਹਾਂਜੀ ਉਹਦੇ ਇੱਕ ਲੜਕਾ 10 ਸਾਲ ਦਾ ਲੜਕਾ ਉਹਦਾ ਹੀ ਹੁਣ ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਆ ਅਸੀਂ ਅਣੀ ਵੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਕਿ ਇਹਨਾਂ ਦੇ ਬਰਤਨ ਇੱਕ ਤਾਂ ਜੀ ਬਲਵੰਤ ਸਿੰਘ ਜਿਹੜਾ ਹੈਗਾ ਉਹ ਕਮੇਟੀ ਦਾ ਪ੍ਰਧਾਨ ਆ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਕੀ ਚੱਲ ਰਿਹਾ ਵੀ ਕਿਉਂ ਨਹੀਂ ਉਹਨਾਂ ਨੇ ਰੋਕਿਆ ਵੀ ਇਹ ਗਾਣੇ ਰੋਕਣ ਨੂੰ ਵੀ ਕੀਤਾ ਹਟਾਇਆ ਨਾ ਇੱਕ ਜੀ ਹੈਗਾ ਸਰਪੰਚ ਬਲਵੀਰ ਸਿੰਘ ਉਹਨਾਂ ਬੰਦਿਆਂ ਦੀ ਅਗਵਾਈ ਚ ਚੱਲ ਰਹੀ ਹੈ ਕਮੇਟੀ ਵੀ ਉਹ ਬੰਦਿਆਂ ਨੇ ਕਿਉਂ ਨਹੀਂ ਰੋਕਿਆ ਵੀ ਇਹ ਕੰਮ ਗਾਣੇ ਲਾ ਰਿਹਾ ਉੱਚੀ ਕਿਉਂ ਕਿਹੜੀ ਗੱਲੋਂ ਲਾ ਰਿਆ ਸੀ